ਆਇਆ ਪਰਦੇਸੀਆ ਗਲ ਵਿੱਚ ਨਾਮ ਪੀਤ, ਫੇਰ ਪਵੇ ਪਛਤਾਵਨਾ ਉਮਰ ਗਈ ਜੇ ਬੀਤ। ਦੁਨੀਆ ਤੇ ਹਰ ਨਾਮ ਕੀ ਜੁਗ ਜੁਗ ਹੁੰਦੀ ਜੀਤ, ਸੱਚੀ ਮੁੱਚੀ ਨਿਰਮਲੀ ਲਿਖੀ ਕੇ ਕੀ ਰੀਤ, ਦੀਨਾ ਨਾਥ ਗੋਪਾਲ ਕੇ ਫਿਰ ਕਲ ਗਾਓ ਗੀਤ। ਗਿਆਨ ਨਾਥ ਕੀ ਸਰਬ ਕੋ ਏਹੀ ਸਦਾ ਮਸੀਤ, ਧਰਮ ਖੰਡ ਕਾ ਪੰਜਵਾਂ ਭਾਗ। ਰੱਬ ਕਦੇ ਨਾ ਭੇਜਦਾ ਕੀਤੇ ਵਾਲੇ ਭੇਸ, ਜੇ ਕਰ ਅੰਦਰ ਮੈਂ ਵਸੇ ਧਾਰਦਾ ਨੀ ਦਰਵੇਸ, ਲਿਖਿਆ ਮਿਲੇ ਨਸੀਬ ਦਾ ਦੇਸ ਭਾਵਾਂ ਪਰਦੇਸ। ਨਾ ਮੰਦਰ ਨਾ ਮਸੀਤਾਂ ਨਾ ਹੀ ਲੰਬੜੇ ਕੇਸ, ਇਕ ਮਨ ਹੋ ਬੰਦਨਾ ਕਰੇ ਗੁਰੂ ਕੇ ਸੇ ਗਣੇਸ਼। ਅਮਰ ਕਥਾ ਸੁਣ ਗੁਰੂ ਤੋਂ ਉਪਰ ਗਏ ਨਿਰਗੇਸ। ਜੇ ਮਿਲਣਾ ਭਗਵੰਤ ਕੋ ਕਰੇ ਆਦੇਸ ਆਦੇਸ, ਟੁੱਟਣ ਕੋੜ ਚੁਰਾਸੀਆਂ ਮੁੱਕਣ ਜਨਮ ਕਲੇਸ਼। ਮਿਲਦਾ ਨੀ ਕਲ ਦੌਲਤੀ ਮਿਲੇ ਗਰੀਬੀ ਵੇਸ, ਪਾਪੀ ਕੋ ਜਮਿਤ ਹੈ ਜਿਉ ਸਪਣੀ ਕੋ ਮੋਲ। ਜਬ ਤੱਕ ਚੰਦਾ ਨਾ ਚੜੇ ਰੋਂਦੀ ਰਹਿ ਚਕੋਰ, ਉਹਦੀ ਯਾਦ ਵਿਸਾਰਨਾ ਜਿਸ ਮਾਲਕ ਥਲੋਰ। ਲੰਬੜੇ ਕੋੜ ਪਸਾਰਨਾ ਬਾਜਾ ਮਾਰੇ ਗੌਰ। ਨਾਮ ਵਿਆਹੁਣਾ ਆਦਮੀ ਹੁੰਦਾ ਢੋਲ ਸਮਾਨ, ਸੁਧ ਨਾ ਕੋਈ ਬੁੱਧ ਹੈ ਫਿਰਦਾ ਵਾਂਗ ਸੁਆਣ। ਮਾਨਸ ਜਾਮਾ ਬੈਠ ਕੇ ਬਣਿਆ ਫਿਰੇ ਹਵਾਨ, ਲੱਦਿਆ ਕਾਮ ਕ੍ਰੋਧ ਦਾ ਸੁਣਦਾ ਨਹੀਂ ਗਿਆਨ। ਸੱਚ ਟਕੇ ਨਾ ਜੀਵ ਤੇ ਤੋਲੇ ਗੁਰ ਤਬਾਨ। ਨਾਮ ਅੰਦਰ ਨਹੀਂ ਵਸਿਆ ਪੜਦਾ ਰੋਜ਼ ਕੁਰਾਨ, ਪੰਜ ਨਮਾਜ਼ਾਂ ਜੋ ਪੜੇ ਸੋਈ ਮੁਸਲਮਾਨ। ਤੌਬਾ ਤੌਬਾ ਆਖੇ ਕਰਦਾ ਪਾਕਿਸਤਾਨ, ਮਸਲੇ ਕਰ ਕਰ ਦੀਨ ਤੇ ਠੱਗਦਾ ਫਿਰੇ ਜਹਾਨ। ਤੱਕ ਤੱਕ ਤੇਰੇ ਜ਼ੁਲਮ ਨੂੰ ਡੋਲ ਗਿਆ ਸਮਾਨ, ਲੈ ਕੇ ਨਾ ਫਕੀਰ ਦਾ ਜੀਵ ਕਰੇ ਕੁਰਬਾਨ। ਕਤਲ ਕਰੇ ਜੀ ਰੱਬ ਦੇ ਕਰ ਕਰ ਲਹੂ ਲਹਾਨ, ਐਸੇ ਪਾਪਾਂ ਨੂੰ ਕਰੇ ਰੱਬ ਕਦੋਂ ਪ੍ਰਵਾਨ। ਜੇ ਕੁਝ ਕਰਨਾ ਰੱਬ ਨੂੰ ਸਿਰ ਆਪਣਾ ਕਰਦਾਨ। ਕਰਨ ਕਮਾਈ ਹੱਕ ਦੀ ਜੋ ਗੁਰਮੁਖ ਇਨਸਾਨ, ਦੋਈ ਕੀ ਜਿਸ ਮੇ ਨਹੀਂ ਸੋਈ ਸੰਤ ਮਹਾਨ। ਜਿਸ ਵਿੱਚ ਜਾਤ ਨਾ ਪਾਤ ਹੈ ਸੋਈ ਅਸਲ ਪ੍ਰਾਨ। ਓਚ ਨੀਚ ਤਰਾਈਆਂ ਕਲਯੁਗ ਵਿੱਚ ਵਾਣ, ਉੱਚਾ ਨੀਵਾਂ ਕੋ ਨਹੀਂ ਇੱਕੋ ਜਿਹੇ ਇਨਸਾਨ। ਸੱਚਾ ਸੌਦਾ ਕਰਨ ਜੋ ਵਿਰਲੇ ਵਿੱਚ ਜਹਾਨ, ਨਾਨਕ ਆਖੇ ਰੇ ਜਨੋ ਸੁਣੋ ਲਗਾ ਕੇ ਕਾਨ। ਨਾਮ ਬਿਨਾ ਹੋਵਤ ਨਹੀਂ ਮਾਨਸ ਕੀ ਕਲਿਆਣ, ਰੈਣ ਸਵਾਰਾ ਜਪ।
ਕਿਉ ਕਰਦਾ ਨਰ ਮੂਰਖਾ ਧਨ ਦੌਲਤ ਕਾ ਮਾਨ। ਦਿਸਦੇ ਨੀ ਸੁਲਤਾਨ ਖਾਲ ਨੰਗੇ ਲੱਦੀ ਜਾਣ, ਨਾਲ ਨਹੀਂ ਜਦ ਆਮਦੀ ਇਥੋਂ ਕਿਵੇ ਲਿਜਾਣ। ਸੱਚਾ ਸੋਹਣੇ ਮਗਰਾ ਜੇ ਅੰਮ੍ਰਿਤ ਵਿਗਿਆਨ, ਜੋ ਕੁਝ ਤੇਰਾ ਬੀਜਿਆ ਸੋ ਮਿਲਣਾ ਕਰਸਾਨ। ਮਰਨਾ ਬਿਲਕੁਲ ਸੱਚ ਹੈ, ਜਿਉਣਾ ਝੂਠ ਪਛਾਣ। ਮਿੱਟੀ ਦਾ ਕਲ ਪੁੱਤੜਾ ਬਣਿਆ ਫਿਰੇ ਪਠਾਣ। ਕੌਡੀ ਕੀਮਤ ਨਾ ਪਵੀ ਬਿਨ ਸਿਮਰਨ ਅਣਜਾਣ। ਬਾਜੀ ਨੇ ਫੜ ਜਾਵਣਾ ਦੋ ਦਿਨ ਪਹਿਨਣ ਖਾਣ। ਜੰਮੇ ਪਾਪਣ ਜਿੰਦ ਨੂੰ ਅਗਨੀ ਵਿੱਚ ਜਲਾਉਣ, ਬੈਠੇ ਵਿੱਚ ਕਤਾਰ ਦੇ ਮਨ ਮੋਰ ਕਰ ਲਾਉਣ। ਗੁਰਜਾ ਕਰ ਕਰ ਦਿੱਤੀਆਂ ਮਨ ਮੁੱਖਾਂ ਦੇ ਲਾਉਣ, ਫਿਰ ਪਰਮੇਸ਼ਰ ਜਮਾਂ ਤੋਂ ਜਾਨ ਛਡਾਵੇ ਕੌਣ। ਫੰਦਕ ਨੇ ਜਦ ਫੜ ਲਿਆ ਫੇਰ ਗਿਆ ਭੜਕਾਉਣ, ਦੁਸ਼ਮਣ ਬਣ ਕੇ ਰਾਮ ਦਾ ਸੁੱਖ ਨਾ ਪਾਇਆ ਰੌਣ। ਪੱਖਾ ਜਿਸ ਨੂੰ ਝੱਲਦੀ ਸੀ ਦਿਨ ਰਾਤੀ ਪਾਉਣ। ਲੀਲਾ ਬੜੀ ਚਰੋਕਣੀ ਗੁਜ਼ਰ ਗਿਆ ਲਗ ਸੌਣ। ਦੁਨੀਆ ਤੇ ਜਿਸ ਘੱਲਿਆ ਬੈਠਾ ਉਸ ਵਸਾਰ, ਪੱਕੇ ਨੂੰ ਛੜ ਕਰ ਲਿਆ ਕੱਚੇ ਨਾਲ ਪਿਆਰ। ਕੱਚੇ ਪਾਰ ਨ ਲੰਘਣਾ ਖੁੱਲ ਜਾਣਾ ਵਿਚਕਾਰ, ਪੱਕਾ ਨਾਮ ਜਾਇ ਸਭ ਕੋ ਲਾਵੇ ਪਾਰ। ਬਲ ਆਪਣੇ ਦਾ ਮੂਰਖਾ ਕਿਉ ਕਰਦਾ ਹੰਕਾਰ। ਛੋੜ ਗਿਆ ਸੰਸਾਰ ਕੋ ਵੱਡੇ ਵੱਡੇ ਬਲਕਾਰ, ਮੌਤ ਬੜੀ ਬਲਵੰਤ ਹੈ ਸਭ ਕੋ ਲੈਂਦੀ ਮਾਰ। ਮਿਰਤਕ ਜਾਮਾ ਪਹਿਨਣਾ ਸਭਨਾ ਵਾਰੋ ਵਾਰ। ਰੋਕ ਨ ਸਕੇ ਇਸ ਨੂੰ ਰਿਖੀ ਮੁਨੀ ਅਵਤਾਰ। ਇਸ ਕਰ ਲੀਲਾ ਆਪਣੀ ਜਗ ਰਚੇ ਤਾਰ। ਮਾਟੀ ਕਾ ਜੋ ਸਾਜਿਆ ਸਭ ਕੋ ਫੂਟਣ ਹਾਰ, ਇੱਕੋ ਹੀ ਪਰਮਾਤਮਾ ਜਨਮ ਮਰਨ ਤੋਂ ਬਾਰ। ਭਗਤ ਹਰੀ ਦੇ ਮਰਨਾ ਆਵੇ ਨਰ ਸੱਚੀ ਜਾਣ, ਲੋਕ ਰੀਤ ਸੰਸਾਰ ਜੋ ਆਪਣਾ ਆਸ਼ ਪਾਣ। ਨਾਮ ਹਰੀ ਦਾ ਅਮਰ ਹੈ ਜੈਸੇ ਅੰਬਰ ਵੇਲ, ਰੇ ਨਰ ਦੇਖ ਵਿਚਾਰ ਕੇ ਰਚਨਹਾਰ ਕੀ ਖੇਲ। ਪਾਣੀ ਵਿੱਚ ਡੁੱਬਦਾ ਨਹੀਂ ਯਤਨ ਕਰੇ ਲਖ ਤੇਲ, ਵਾਲ ਨਹੀਂ ਗਲ ਸਕਦਾ ਅਮਰ ਰਹੇ ਜਿਅੰਤ। ਵਾਲੋ ਪ੍ਰਗਟ ਹੋਇਆ ਰਿਖੀ ਕੇਸ ਗੁਣੰਤ। ਸੈਣ ਚਾਰੀ ਬੰਦਨਾ ਸੁਰ ਨਰ ਮੁਰ ਜਨ ਗਾਣੋ, ਜਿਨ ਜਿਨ ਕੇ ਮਨ ਮੇ ਵਸੇ ਜੀਵਨ ਮੋਤੀ ਪਾਣੋ। ਰਾਮ ਕੁੰਡ ਪੈ ਪੈਣੀ ਗਾਤਾ ਪਾਣੀ ਦੇ ਵਿੱਚ ਕਰਨਾ ਨਾਈ। ਫੁੱਟ ਗਈ ਜਿਸ ਰੋਇ ਗਰਿਆ, ਬਿਜਲੀ ਚਮਕੇ ਪਵਨ ਖਰੋਲੇ, ਰਿਮਝਿ ਵਸੇ ਮੇਘ ਵਰਿਆ। ਜੋ ਪ੍ਰਾਣੀ ਹਰ ਕੋ ਨਹੀਂ ਪੂਜਸ ਲਾਗਣਾ ਹੋਣਾ ਪਾਰ ਸਗਰਿਆ।
ਮਨ ਮੁਖ ਜੰਦਰ ਸ਼ੋਰ ਮਚਾਈ, ਜੈਸੇ ਕਾਗਾ ਕਰਤ ਗਗਰੀਆ। ਲਾਲਾ ਰਤਨਾ ਕੇ ਬਣਜਾਰੈ, ਚੋਰ ਜਾਣੇ ਕਰੋ ਜਗਰੀਆ। ਮਾਨਸ ਚੋਲਾ ਜਲ ਬਲ ਜਾਈ, ਜੇ ਬਦਲੇ ਲਗ ਜਾਣ ਡਗਰੀਆ। ਮੋੜੇ ਨਾ ਵੜ ਮੇਰ ਮਹਾਣੀ, ਛੱਡ ਜਾਵੇ ਤੇ ਪਾਉ ਨਗਰੀਆ। ਮਾਨਸ ਖਾਣੇ ਦੇ ਤੇ ਨਹੀਂਓ, ਜਲ ਬਲ ਕੋਲਾ ਭਈ ਕਗਰੀਆ। ਹਰ ਕਾ ਨਾਮ ਨਹੀਂ ਮੁਖ ਲਾਇਆ, ਗੁਜਰੇ ਕੋ ਮਾਘ ਮਗਰੀਆ। ਧਰਮ ਰਾਜ ਨੇ ਲੇਖਾ ਲੈਣਾ, ਰਾਖੀ ਨਾ ਜੇ ਸਾਫ ਪਗਰੀਆ। ਦੂਜੇ ਦੇ ਕਰ ਦਿਸੇ ਬਸੰਤਰ, ਆਪਣੇ ਲਾਗੀ ਦਿਸੇ ਗਰੀਆ। ਕੁਚਲੇ ਕਾਮ ਕ੍ਰੋਧ ਤੇ ਮੁੜ ਮੁੜ ਜਨਮ ਮਰੰਤ। ਮਦ ਮਸਤਾਨੇ ਆਦਮੀ ਮਾਨਸ ਜਨਮ ਗਵੰਤ। ਦੋ ਜਗਤ ਦੇ ਵਿੱਚ ਪਾਪਿਆ, ਕਣ ਕਣ ਕੀਟ ਖਵੰਤ। ਸ਼ਮਕਾ ਨਗਨ ਸਰੀਰ ਤੇ ਵਰਸਨ ਜਦੋਂ ਰਵੰਤ। ਰੋਂਦੇ ਖੋਟੇ ਕਰਮ ਨੂੰ ਧਾਤਰ ਹਾਥ ਗਣੰਤ। ਇਜਰਾਈਲ ਰਹੀਲ ਦੀ ਪੈਂਦੀ ਜਦੋਂ ਕਟੰਤ। ਗੁਰਬਾਣੀ ਨਿਰਭਾਵਰੇ ਸੁਣਦੇ ਨਹੀਂ ਕੁਦੰਤ। ਜੋ ਜੀਵਾ ਜਪ ਨਾ ਕਰੇ ਦੇਣੀ ਧੂਲ ਚਰੰਤ। ਹਰ ਕਾ ਸਿਮਰਨ ਛੋੜ ਕੇ ਭੂਤ ਪ੍ਰੇਤ ਖੜੰਤ। ਝੋਲੇ ਵਿੱਚ ਨਾ ਪਵੇ ਨਿਸਫਲ ਸੀਸ ਰਸੰਤ। ਕੇਸ ਬਣਾਏ ਜੇ ਤਰੇ ਭੇਟਾ ਰੋਜ ਬਣੰਤ। ਨਿਤ ਨਾਤੇ ਨਰ ਜੇ ਤਰੇ ਡਾੜ ਮੱਛੀਆਂ ਤਰ ਜੰਤ। ਨੰਗੇ ਹੋਣਾ ਜੇ ਤਰੇ ਜੀਵ ਬੇਅੰਤ ਬਰੰਤ। ਮਨ ਮੂਰਖ ਸਮਝਤ ਨਹੀਂ ਔਦੂ ਰੋਜ ਘਟੰਤ। ਰੱਬ ਨਾਮੇ ਦੇਦਾ ਨਹੀਂ ਡਾੜ ਵੇਚ ਪਰੰਤ। ਭਸਮ ਲਗਾਏ ਨਾਸਰ ਨਾਨਕ ਤੇ ਅਗਣਤ ਪੰਥ। ਮੁੜ ਮੁੜ ਜੰਗ ਜਾਮਦਾ ਆਉਂਦੀ ਨਹੀਂ ਲਜੰਤ। ਉਸੇ ਵਿੱਚ ਸਮਾਵਣਾ ਜਿਸ ਤੋਂ ਰੋਜ਼ ਰੰਤ। ਜੀਆ ਕਾਸ ਕਰੇ ਦਿਨ ਰਾਤੀ, ਲੇਖਾ ਕੇਰ ਪਰੇ ਸ਼ਿਕਾਰੀ। ਜਾਣ ਕਿਸੇ ਦੀ ਨੂੰ ਤੜਫਾ ਕੇ ਕਹਿੰਦਾ ਹਾਂਡੀ ਬੜੀ ਕਰਾਰੀ। ਦੇਖ ਲਮੀ ਰਸ ਕੈਸਾ ਹੋਏ, ਆਵੇਗੀ ਅਰ ਤੇਰੇ ਵਾਰੇ। ਪਾਪਾਂ ਦੇ ਵਿੱਚ ਰੰਗ ਲਈ ਜਿੰਦੜੀ, ਰੰਗ ਦਾ ਵੀ ਰਾਜਵੇਂ ਲਲਾਰੀ। ਮੁੜ ਕੇ ਦੇਣੀ ਚਾਹੁੰਦਾ ਨਹੀਂ, ਹੱਥੀਂ ਲੈ ਕੇ ਜੀਵ ਧਾਰੀ।
ਕੀਮਤ ਪੂਰੀ ਪਾ ਕੇ ਤਾਵੀਂ, ਤੋਲੇ ਸੌਦਾ ਘਾਟ ਪਸਾਰੀ। ਮਿਲਣਾ ਜੋ ਭਾਗਾਂ ਵਿੱਚ ਲਿਖਿਆ, ਦੇਵਣ ਵਾਲਾ ਇੱਕ ਪਣਾਰੀ। ਸੋਚੀ ਹੱਥ ਨਹੀਂ ਕੁਝ ਆਵੈ, ਸੋਚੀ ਸੋਚੀ ਰਾਤ ਗੁਜ਼ਾਰੀ। ਸੋਚ ਸਮਣ ਕੇ ਉਸ ਕੋ ਹੋਏ, ਜਿਸ ਕੀ ਕੱਚੀ ਪੱਕੀ ਸਾਰੀ। ਉਥੇ ਉਥੇ ਚੁਗਦੇ ਜੀਵ, ਜਿੱਥੇ ਜਿੱਥੇ ਚੋਗ ਖਲਾਰੀ। ਕੌਡੀ ਤੇਰੇ ਨਾਲ ਨ ਜਾਣੀ, ਪੈਸਾ ਪੈਸਾ ਕਰੇ ਮਦਾਰੀ। ਅੰਤ ਸਮੇਂ ਜਿਸ ਦੇਣਾ ਸਾਥ, ਬੈਠਾ ਉਹਦੀ ਯਾਦ ਵਿਸਾਰੀ। ਦੋ ਹੱਥ ਖਾਲੀ ਗਿਆ ਜਹਾਨੋਂ, ਕੈਰੋ ਵਰਗੇ ਮਾਇਆ ਧਾਰੀ। ਵਿਸਰ ਗਿਆ ਜੋ ਹਰ ਕਾ ਨਾਮ, ਉਸ ਦੁਨੀਆ ਕੀ ਬਾਜੀ ਹਾਰੀ। ਸੋਈ ਵੀ ਸੰਗ ਨਾ ਹੋਏ, ਪੈਰ ਅਸ਼ਟਾਮ ਪਟਾਰੀ। ਸ਼੍ਰੀ ਰਵਿਦਾਸ ਗੁਰੂ ਪਰਮੇਸ਼ਰ, ਕਾਜੇ ਬ੍ਰਹਮ ਗਿਆਨਾ। ਧਾਰਨ ਕੋ ਸਭ ਦੁਨੀਆ ਤਾਈ, ਹਰ ਹਰ ਨਾਮ ਖਜ਼ਾਨਾ। ਜੋ ਵੀ ਸਾਗਰ ਰਾਜਾ ਨਗਰ, ਸੂਰਜ ਮੰਡਲ ਬਣ ਪਰ ਕਰਦਾ, ਦਸ ਲਾ ਮੀਲ ਮਿੰਟ ਵਿੱਚ ਕਰਦਾ। ਸੋਲਾਂ ਕਲਾ ਪੂਰਨ ਜੋਤੀ, ਸਲਾਮ ਪਾਜ ਹਰੇ ਕੇ ਦਾਤਾ। ਆਗਿਆ ਕਾਰਜ ਕੋ ਜੋ ਪੂਰਾ, ਹਰ ਹਰ ਨਾਲ ਧਿਆਨ ਧਰਦਾ। ਸਭ ਦੇ ਵਣਸੇ ਦੇ ਮਹਾਨ, ਜੀਵ ਜੰਤ ਕੋ ਦੇਵ ਆਣ। ਸੂਰਜ ਬਿਨ ਵਰਖਾ ਨਾ ਹੋਈ, ਇੰਦਰਾ ਸੂਰਜ ਪਾਲਕ ਤੋਈ। ਚੌਦਾਂ ਖੰਡ ਸੂਰਜ ਕਾ ਰਾਜ, ਘਟ ਘਟ ਗੁਰੂ ਗਰੀਬ ਨਵਾਜ। ਜੀਵ ਜੰਤ ਕੇ ਪਾਲਣ ਕਰਦਾ, ਆਪਣੀ ਜੋਤ ਸਭਨ ਮੇ ਧਾਰਦਾ। ਬੱਦਲ ਬਣ ਬਣ ਜਲ ਵਰਸਾਈ, ਕਰਤੇ ਕਾ ਕੁਛ ਅੰਤ ਨ ਆਈ। ਜਤੀ ਸਤੀ ਪੂਰਨ ਗਣਕਾਰੇ, ਅਕਲ ਕਲਾ ਨੌ ਖੰਡੇ ਧਾਰੀ। ਸਭ ਦੁਨੀਆ ਸੰਗੇ ਪਿਆਰੀ, ਲੀਲਾ ਬੜੀ ਬੇਅੰਤ ਨਿਆਰੀ। ਜਰੇ ਜਰੇ ਸੰਗਰੇ ਪਰੇਤ, ਏ ਗੁਰੂ ਮੁੜ ਬੜਾ ਪੁਨੀਤ। ਦੋ ਦੀ ਉਸ ਮੇਂ ਨਾ ਕੋਏ, ਸਭ ਕਾ ਰਾਖਾ ਏਕੋ ਸੋਏ। ਵਰਤ ਰਹੇ ਸਤਿਗੁਰ ਕੀ ਮਾਇਆ, ਕੋੜ ਦੇ ਸੂਰਜ ਸਭ ਜਗਤ ਵਸਾਇਆ। ਅਗਮਿ ਗੋਚਰ ਅਪਰੰਪਾਰੋ, ਜੈਸਾ ਜੇ ਸੂਰਜ ਤਾਰ। ਫੁੱਲਾਂ ਨੀਲ ਗਗਨ ਕਾ ਘੇਰਾ, ਗੋਲ ਸਰਾਏ ਚਾਰ ਚਫੇਰਾ। ਜੀਵ ਜੰਤ ਵਿੱਚ ਕਰਨ ਵਸੇਰਾ, ਸਭ ਜਗ ਉਸ ਕਰਤੇ ਕਾ ਚੇਰਾ। ਤੀਨ ਗੁਣਾ ਵਿੱਚ ਕੀਤੇ ਵਾਸ, ਧਰਤੀ ਅਤੇ ਪਤਾਲ ਆਕਾਸ਼। ਜਿੱਥੇ ਰਹਿ ਸਰਬ ਘਟ ਵਾਸੀ, ਤਿਨ ਰਹਿ ਨਾ ਪੈਂਦੀ ਨਾ ਰਾਤ। ਖਾਤਰ ਸਭ ਜੀਵਨ ਪਾਤ, ਮਾਨਸ ਮਾਤੀ ਇਕ ਜਮਾਤ। ਜਾਤ ਪਾਤ ਕੇ ਕੋੜੇ ਬਾਤ, ਏਕੋ ਸਕਰੇ ਪਰਾਤ। ਚੀਰੇ ਨੇ ਕੈ ਕੋ ਸੂਤਾ, ਜੀਵ ਜਨ ਜ਼ਾਰੀ ਕੇ ਪੂਤਾ। ਸਭ ਚੰਗੇ ਮੰਦਾ ਨੀ ਕੋਏ, ਰਚਨਹਾਰ ਜਦ ਏਕੋ ਸੋਈ। ਏਕ ਬਰਾਬਰ ਸਭ ਕੋ ਜਾਣੋ, ਤਾ ਹੋਣੀ ਤੇਰੀ ਕਲਿਆਣ। ਏਕ ਮਿੱਟੀ ਕੇ ਬਰਤਨ ਸਾਰੇ, ਰਾਜੇ ਊਚ ਨੀਚ ਬਿਰਖ ਭੰਡਾਰ।
ਜਨਮ ਮਰਨ ਕਾ ਏਕੋ ਰਾਈ, ਜੀਵ ਜੰਤ ਸਭ ਭੈਣ ਪਰਾਈ। ਪਾਰਬਤੀ ਸਭਨਾ ਕੀ ਮਾਈ, ਏਕ ਪਿਤਾ ਸ਼ਿਵ ਸ਼ੰਕਰ ਭਾਈ। ਜੋ ਨਰ ਏਥੇ ਕਰੇ ਕਸੂਰ, ਅੱਗੇ ਲੇਖਾ ਭਰੇ ਜ਼ਰੂਰ। ਵਰਨਾਸ਼ਰਮ ਕੀ ਕੋਟ ਕਹਾਣੀ, ਦਿੱਤੀ ਝਾੜ ਸਮਾਨੀ ਜਾਣੀ। ਮਨ ਮਰਜੀ ਦਾ ਕਰਕੇ ਗਾਨਾ, ਲਿਖ ਦਿੱਤਾ ਵਿੱਚ ਵੇਦ ਪੁਰਾਨਾ। ਬ੍ਰਹਮਾ ਵਿਸ਼ਨੂੰ ਸ਼ੰਕਰ ਦੇਵਾ, ਸਭ ਕੀ ਲਾਗੇ ਉਨਕੋ ਸੇਵਾ। ਪੰਜ ਤੱਤ ਕੇ ਮਾਨਸ ਸਾਰੇ, ਊਚ ਨੀਚ ਫਿਰ ਕਰੇ ਭੰਡਾਰੇ। ਜੀਭਾ ਸੱਚ ਬੋਲਣ ਕੋ ਦੀਆ, ਕੂੜ ਕਪਟ ਕੋ ਨਹੀਂ ਜੀਆ। ਹੋਰ ਜਨਮ ਕਾ ਹੋਏ ਲਾਲ, ਸਭ ਸੰਗ ਵਸੇ ਗੋਪਾਲ। ਉਸ ਮਾਲਕ ਮਿਲੇ ਨਾ ਢੋਈ, ਇੱਕ ਤਿਲ ਝੂਠ ਕਹੇ ਜੇ ਕੋਈ। ਸੱਚੋ ਸੱਚ ਕਰੇ ਵਖਿਆਣ, ਧਰ ਉਸ ਮਾਲਕ ਨਾਲ ਧਿਆਨ। ਸਭ ਸਭਨਾ ਦੇ ਹੱਥ ਲੋੜ, ਨਿੰਦਾ ਚੁਗਲੀ ਕਰਨੀ ਛੋੜ। ਜੇ ਸੁਖ ਦੂਸਰਿਆਂ ਦੇ ਚਾਉ, ਤਾਂ ਆਪਣੇ ਘਰ ਸੋਈ ਵਸਾਓ। ਪਲ ਪਲ ਉਹਦਾ ਸ਼ੁਕਰ ਮਨਾਈਏ, ਜਿਸ ਮਾਲਕ ਦਾ ਦਿੱਤਾ ਖਾਈਏ। ਸ਼੍ਰੀ ਰਵਿਦਾਸ ਗੁਰੂ ਕੀ ਬਾਣੀ, ਰਾਮ ਨਾਮ ਕੀ ਅਸਲ ਕਹਾਣੀ। ਭਜਨ ਗੁਰੂ ਮੰਤਰ ਏਕ ਹਰਿ ਪਰ ਰਾਖੋ ਡੋਰਾ, ਆਸਾ ਮਨਸਾ ਤਰੋ ਨਾ ਹੋਰਾ। ਹਰ ਸਭਨਾ ਦੇ ਕਾਜ ਸਵਾਰੇ, ਹਰ ਬਿਨ ਝੂਠੇ ਹੋਰ ਪੁਜਾਰੇ। ਬੁੱਤ ਪੂਜ ਸੇ ਉਤਰੇ ਨਾ ਕੋਈ, ਸਿਮਰਨ ਬਾਦ ਨਹੀਂ ਗਤ ਹੋਈ। ਸੇਵਾ ਕੀਤੇ ਨਿਸਫਲ ਜਾਏ, ਜੇ ਪੱਥਰ ਸੰਗ ਪ੍ਰੀਤ ਲਗਾਏ। ਗਦੜਾ ਬਣ ਕੇ ਜਗ ਵਿੱਚ ਆਏ, ਕਸ਼ਟ ਉਠਾਏ ਮੁਕਤ ਨਾ ਪਾਏ। ਗੁਰਬਾਣੀ ਸੰਗ ਲਾਓ ਚੀਤ, ਹਰ ਘਰ ਵਿੱਚ ਪਾਓ ਜੀਤ। ਮਨ ਚੋਂ ਬਾਹਰ ਕਰੋ ਬੁਰਿਆਈ, ਹਰ ਵੇਲੇ ਲੋੜੋ ਭਲਾਈ। ਨੀਵਾਂ ਜਾਣੋ ਆਪ ਤਾਈ, ਚੱਲੋ ਗੁਰਬਾਣੀ ਕੇ ਰਾਈ। ਮੰਦੇ ਕਾਬਲ ਮੰਦਾ ਹੋਏ, ਮੰਦਾ ਕਰਮ ਕਰੋ ਨਾ ਕੋਇ। ਨਾਮ ਗੁਰੂ ਕਾ ਪੜ ਪੜ ਚੇਤ, ਸਹੀ ਸਲਾਮਤ ਪੱਕੇ ਖੇਤ। ਪਹਿਲਾ ਗੁਰ ਕਾ ਨਾਮ ਧਿਆ, ਦਸਾਂ ਨਵਾਂ ਦੀ ਕਰਕੇ ਖਾ। ਦਸਵਾਂ ਹਿੱਸਾ ਦਾਨ ਚਲਾ, ਤੋੜ ਰਹੇ ਨਾ ਜੁਗ ਜੁਗਾ। ਇਕ ਮਨ ਹੋਏ ਕਰੋ ਮਜ਼ਦੂਰੀ, ਦਾਤ ਮਿਲੇ ਗੁਰ ਪਾਸੋਂ ਪੂਰੀ। ਦੇਖ ਬਗਾਨੇ ਮਹਿਲ ਬਨਾਰੇ, ਝੁੱਗੀ ਨੂੰ ਮਤ ਮਨੋ ਵਿਸਾਰੇ। ਝੁੱਗੀ ਰਾਜ ਕਦ ਬਣ ਜਾਵੇ, ਜੇ ਰਤਨਾ ਕਰਕੇ ਮਨ ਭਾਵੈ। ਸਤ ਸੰਗਤ ਮੈਂ ਵੰਜਾ ਚੋਏ, ਬਿਗਨ ਪੜੇ ਸਕੋ ਨਾ ਕੋਏ। ਜੋ ਜੋ ਆਸਾ ਕਰਕੇ ਆਵੈ, ਸੋਈ ਸੋਈ ਪਾ ਕੇ ਜਾਵੇ। ਜੀਵਨ ਜਗਤ ਗੁਰੂ ਕਾ ਨਾਮ, ਪੜੋ ਸੁਣੋ ਸਭ ਸੁਭਾ ਸ਼ਾਮ। ਅਗਮ ਅਗੋਚਰ ਆਰਤੀ ਅਰਦਾਸ ਕਰਨ ਤੋਂ ਪਹਿਲਾਂ ਮੂਲ ਮੰਤਰ।
ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ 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 ਬ੍ਰਹਮਾ ਜੈ ਸ਼ੰਕਰ ਰਘੁਨੰਦਨ ਜੈ ਜੈ। ਆਦਿ ਪੁਰਖ ਸਭ ਜਗਤ ਕੇ ਵਾਲਮੀਕ ਭਗਵੰਤ, ਦੀਨਾ ਨਾਥ ਹਰਿ ਹਰਿ ਮਾਧੋ ਰਚਤਾ ਜੀਵ ਜੰਤ। ਆੜ ਪਤਾਲ ਸਰਬ ਕਾ ਰਾਖਾ, ਅਲਖ ਨਿਰੰਜਨ ਜੈ। ਸੁਰ ਮੁਨਿ ਜਨ ਦੇਵੀ ਦੇਵਾ, ਅਗਨ ਪਉਣ ਪਾਣੀ। ਸਭ ਰੰਗ ਪਰਵਰਦਗਾਰ ਕੇ ਜੁਗ ਜੋ ਚਾਰੇ ਖਾਣੀ। ਦੇ ਕਰੇ ਅੰਮ੍ਰਿਤ ਪਿੰਗਲੇ ਦੇ ਦੁੱਖ ਨ ਖੰਡਨ ਜੈ। ਕਮਲ ਕਾਲ ਪਰ ਬੈਠ ਕੇ ਸਭ ਸੰਸਾਰ ਰਚਾਇਆ, ਅੰਤ ਨਹੀਂ ਕੁਝ ਆਵਦਾ ਕੈਸੀ ਤੇਰੀ ਮਾਇਆ। ਤੇਰਾ ਨਾਮ ਜਹਾਇ ਹੈ, ਸਭ ਦੁਨੀਆ ਦੇ ਚੰਦਨ ਜੈ। ਰਾਮਚੰਦਰ ਕੋ ਪੈਦਾ ਕਰਕੇ ਦੋ ਦਮ ਸਭ ਮਾਰੇ, ਕਰਦੇ ਤੇਰੀ ਆਰਤੀ ਚੰਦ ਸੂਰਜ ਤਾਰੇ। ਜਪ ਕੇ ਤੈਨੂੰ ਟੁੱਟ ਜਾਂਦੇ ਜਮਦੂਤਨ ਕੇ ਬੰਧਨ ਜੈ। ਮਧੂਸੂਦਨ ਪੁਰਸ਼ੋਤਮ ਰਾਏ ਮੁਰਲੀ ਵਾਲੇ ਰਾਧੇ ਸ਼ਾਮ। ਦੁਆਪਰ ਦੇ ਵਿੱਚ ਪ੍ਰਗਟਾ ਹੋਏ ਵਿਸ਼ਨੂੰ ਜੀ ਬਦਲਾ ਕੇ ਨਾਮ। ਪਰਮੇਸ਼ਰ ਕੇ ਭਗਤੋ ਕਾ ਕਾਲ ਕਲੇਖ ਖੰਡਨ ਜੈ। ਯੋਗ ਵਿਸ਼ੇਸ਼ ਪ੍ਰਾਣ ਚਾ ਜਗ ਵਿੱਚ ਆਪ ਨਰਾਇਣ। ਸਤਿਗੁਰੂ ਰਾਮ ਚਰਿਤ੍ਰ ਚਾ ਬਾਣੀ ਸਭ ਕਾ ਗਹਿਣਾ। ਸੀਤਾ ਜੀ ਕੇ ਪਾਲਣ ਕੀਤੇ ਰਾਮ ਨਾਮ ਕੇ ਚੰਦਰ ਜੈ। ਸਭ ਅਵਤਾਰ ਪੈਗੰਬਰ ਸੁਆਮੀ ਨਾਨਾ ਰੂਪ ਤੁਮਾਰੇ। ਗੁਰੂ ਨਾਨਕ ਗੁਰੂ ਵਿਸ਼ਵਕਰਮਾ ਸਭ ਤੇਰੇ ਸਹਾਰੇ। ਗੁਰੂ ਰਵਿਦਾਸ ਗੁਰੂ ਗੋਬਿੰਦ ਸਿੰਘ ਜੀ ਕੋਟ ਕਪਟ ਕੋ ਰੰਡਨ ਜੈ। ਮੁਕਤ ਜਗਤ ਕੇ ਹੋ ਦਾਤਾ ਜਗਤ ਪਿਤਾ ਮਹਾਰਾਜ। ਪੂਰਨ ਪੁਰਖ ਸਰਵ ਵਾਸੀ ਸਭ ਦੁਨੀਆ ਵਿੱਚ ਰਾਜ। ਘਟ ਘਟ ਮੇ ਪ੍ਰਵੇਸ਼ ਹੋ ਗਿਆਨ ਕਰੇ ਤੇਰੇ ਬੰਦਨ ਜੈ। ਜੈ ਵਾਲਮੀਕ ਜੈ ਨਿਰੰਕਾਰ ਭੈ ਭੰਜਨ ਜੈ ਜੈ। ਅਰਦਾਸ ਸਲੋਕ। ਜਪਿਆ ਤੇਰਾ ਨਾਮ ਗੋਪਾਲੋ, ਜੋੜ ਲਵੋ ਚਰਨਾਂ ਦੇ ਨਾਲ। ਲੱਗੇ ਰਾਹੇ ਨਾ ਟੁੱਟੇ ਪ੍ਰੀਤੋ ਤੇਰੀ ਮਿਹਰ। ਸਤਿਗੁਰ ਮੀਤੋ ਜਿ ਪਲ ਪਲ ਆਪੋ ਨਾਮ ਜਪਾਇਓ। ਸਤਿਗੁਰ ਵਿਸਰੋ ਨਾ ਵਿਸਰਾਇਓ। ਤੋ ਪਾਣੀ ਹਮ ਮੀਨ ਪਿਆਸੇ, ਸਭ ਖਾ ਲਗੋ ਜੀ ਤੁਮਰੇ ਪਰਵਾਸੇ। ਜਿਉ ਗਿਆ ਸੋ ਨਾ ਬਿਰਥੀ ਜਾਏ, ਜੋ ਜਨ ਤੇਰਾ ਧਿਆਏ। ਤੋ ਚੰਦਾ ਸਭ ਜੀਵ ਚਕੋਰੇ, ਵਾਲਮੀਕ ਜੀ ਹਰ ਸਾਜਣ ਮੋਰੇ। ਗੁਰੂ ਗਿਆਨ ਨਾਥ ਜੀ ਗੁਣ ਤੇਰੇ ਸਭ ਊਠੇ। ਸਤਿਗੁਰ ਮੇਰੇ ਗੁਰੂ ਗਿਆਨ ਨਾਥ ਜੀ ਗੁਣ ਸਭ ਸੇ ਊਚੇ ਸਤਿਗੁਰੂ ਕੇ। ਬੋਲਣਾ ਜੀ ਹਰਿ ਓਮ ਸਤਨਾਮ, ਹਰਿ ਓਮ ਸਤਨਾਮ। ਨਿਰੰਕਾਰ ਜੀਓ। ਆਪ ਜੀ ਚਰਨ ਕਲਾਂ ਵਿੱਚ ਅਰਦਾਸ। ਵਾਲਮੀਕ ਲੋਕ ਮੇ ਗਾਇਤ ਪੈ ਨੰਦ। ਬ੍ਰਹਮਾ ਵਿਸ਼ਨੂੰ ਪੁਕਾਰਦੇ ਪ੍ਰਗਟ ਭੈ ਗੋਬਿੰਦ। ਤੀਨ ਲੋਕ ਦਸ ਕਰਨ ਕੋ ਸੰਤਨ ਕਰੇ ਕਾਰ। ਇੰਦਰਾ ਪ੍ਰੇ ਪਤਾਲ ਮੇ ਤੇਰੀ ਹੋਈ ਜੈ ਜੈਕਾਰ। ਵਾਲਮੀਕ ਰਮਾਇਣ ਭਾਸ਼ਾ ਤੇਨ ਭਰਪੂਰ ਆਕਾ। ਸਿੱਧ ਮੁਨੀਸ਼ਵਰ ਜਾਣਦੇ ਨਾਨਕ ਪਰਮ ਵੇਦ ਪੁਰਾਣ। ਸ਼ਿਵ ਜੀ ਬੈਠ ਕੈਲਾਸ਼ ਮੇ ਸ਼੍ਰੀ ਹਰਿ ਵੱਲ ਧਿਆਨ। ਜਗ ਜੋਤ ਮੰਤਰ ਮਿਲੇ ਪੂਰਨ ਕੀਆ ਵਿਸ਼ਰਾਮ। ਲੱਖ ਚੁਰਾਸੀ ਮੈਦਨੀ ਪਾਵੈ ਪਾਵੇ ਮਾਨ। ਅੰਬਰ ਲੋਕ ਖੰਡ ਮੇਛ ਰਹਿ ਨ ਕੋਏ। ਬਾਲ ਕੁਸ ਕੋ ਜਾਣੀਏ ਕਰਤਾ ਕਰੇ ਸੋਏ। ਤਨ ਮਨ ਧਨ ਸਗਲ ਲੈ ਕੇ ਗੁਰ ਦਰ ਭੇਟ ਚੜਾਏ। ਸ਼ਰਨ ਗੁਰੂ ਕੇ ਆਏ ਜਿਸੇ ਸੋ ਫਲ ਪਾਏ। ਮਾਤ ਪਿਤਾ ਸੰਗ ਲੈ ਕੇ ਹਮ ਪਾਣ ਜਗਮ ਖਾਏ। ਨਰ ਨਾਰੀ ਸੰਗ ਲੈ ਕੇ ਹਮ ਥਾਲ ਕਰ ਚੜਾਏ। ਵਾਲਮੀਕ ਦਰਬਾਰ ਮੈਂ ਗੁਰਦਾਸ ਖਲੋਤੇ ਹਾਲ। ਜਿਨ ਕੀ ਅਰਦਾਸ ਹੈ ਸੁ ਕੀ ਚੰਗੀ ਕਾਰ। ਜਬ ਘਟ ਮੇ ਪ੍ਰਾਣ ਹੈ ਰਹੋ ਗੁਰੂ ਕੇ ਦਾਸ। ਇੱਛਾ ਪੈ ਪ੍ਰਭ ਵਾਲਮੀਕ ਜੀ ਪੰਜੋ ਪੁੱਤਰ ਪਾਏ। ਦੋ ਜੁਗ ਜਨਮ ਤਨਾ ਕਾ ਜੋ ਸਤਿਗੁਰੂ ਸ਼ਰਣੀ ਆਏ। ਭਾਵ ਵਾਹਿਗੁਰੂ ਰਾਮ ਕੋ ਆਪਣੀ ਸ਼ਰਣੀ ਲਾਏ। ਲਵ ਕੁਸ਼ ਕੋ ਬੰਦਿਆ ਰਾਮ ਸੇ ਯੁੱਧ ਕਰਾਏ। ਸੁਰ ਨਰ ਮੁਨਿ ਜਨ ਦੇਵਤੇ ਸੀਸਾ ਨਹੀਂ ਲਾਏ। ਪਤਾਲ ਪੁਰੀ ਕੇ ਬੀਚ ਮੈਂ ਵਾਲਮੀਕ ਜੀ ਸੰਖ ਵਜਾਏ। ਸੁਣ ਪ੍ਰਾਰਥਨਾ ਸਤਿਗੁਰੂ ਜੀ, ਅੰਮ੍ਰਿਤ ਆਪਣੇ ਅੰਮ੍ਰਿਤ ਜਲ ਕੀ ਬੂੰਦ ਜੋ ਜਿਸ ਜਿਸ ਕੇ ਮੁਖ ਲਾਏ। ਜੈ ਜੈਕਾਰ ਦੇ ਯੁੱਧ ਜਿਸਨੇ ਮਾਰ ਮੁਕਾਏ। ਐਸੇ ਹੀ ਬਲਵੰਤ ਕੋ ਸੁਰ ਨਰ ਮੁਨਿ ਜਨ ਗਾਏ। ਸਤਿ ਭਾਸ਼ਣ ਗੌਰ ਮੇ ਵਾਲਮੀਕ ਜੀ ਬ੍ਰਹਮ ਜੋ ਆਏ। ਵਾਲਮੀਕ ਸ਼ਰਨ ਪੈ ਨਾਲੇ ਸੀਤਾ ਮਾਂ ਲਵ ਕੁਸ਼ ਕੋ ਬੰਦਿਆ। ਵਾਲਮੀਕ ਮਹਾਰਾਜ ਜੋ ਕਿਸ ਮੈਨ ਕੋ ਘਟ ਘਟ ਤੀਰਥ ਨਹਾਉਣ। ਵਾਲਮੀਕ ਨੂੰ ਮੰਨ ਕੇ ਹਰ ਕੋਈ ਮੁਕਤੀ ਪਾਉਣ। ਸਭ ਨਾਲੇ ਦਰਬਾਰ ਮੇ ਕਰਿਓ ਨਮਸਕਾਰ ਜੀ। ਹਮਰੀ ਅਰਦਾਸ ਅਸ ਕੀ ਚੰਗੀ ਕਾਰ ਕੇ ਨਿਮਾਣਿਆਂ ਕੇ ਮਾਣ ਗੁਰੂ, ਨਿਤਾਣੋਂ ਕੇ ਤਾਣ ਗੁਰੂ, ਨਿਬਾਹੋਂ ਕੇ ਬਾਹ ਗੁਰੂ, ਨਿਗਤਿਆਂ ਕੀ ਗਤ ਗੁਰੂ, ਨਿਪਤੋਂ ਕੇ ਪਤ ਗੁਰੂ, ਨਿਤਰੋ ਕੇ ਧੁਰ ਗੁਰੂ, ਨਿਆਸਰਿਆਂ ਕੇ ਆਸਰੇ, ਡੋਟਿਆਂ ਕੇ ਓਟ, ਥਾਵੇਂ ਕੇ ਥਾਵ। ਕੇਸ ਧਾਰੇ ਪਉਣ ਹਾਰੇ ਹਾਜ਼ਰ ਹਜੂਰ, ਜਪਣ ਮਨ ਤੋਂ ਬਾਰ ਚੁਰਾਸੀ ਲੱਖ ਜੋਨ ਸਿਰਜਣਹਾਰ ਜੀਉ। ਧੰਨ ਧੰਨ ਸਤਿਗੁਰੂ ਵਾਲਮੀਕ ਨੇ ਜੀਓ। ਵਾਲਮੀਕ ਦੀ ਜਗਦੀ ਜੋਤ ਸਹਿ ਸਤਿਗੁਰੂ ਗਿਆਨਨਾਥ ਮਹਾਰਾਜ। ਧੰਨ ਧੰਨ ਸ੍ਰੀ ਸੰਤ ਬ੍ਰਹਮ ਗਿਆਨੀ ਗੁਰਦੇਵ ਸਿੰਘ ਮਹਾਰਾਜ ਜੀ ਸੱਚਖੰਡ ਦੇ ਵਾਸੀ ਆਏ। ਧੰਨ ਧੰਨ ਆਤਮ ਗ੍ਰੰਥ ਮੈਂ ਮਹਾਰਾਜ ਗੱਦੀ ਦੇ ਬਿਰਾਜਮਾਨ ਚੌਸ਼ਤਰ ਦੇ ਮਾਲਕ। ਇਲਾਹੀ ਬਾਣੀ, ਰੱਬੀ ਬਾਣੀ, ਧੁਰ ਕੀ ਬਾਣੀ ਪਈ ਮੈਂ ਲਿਖਣਾ ਤੇ ਮੈਂ ਜੀ ਪਾਤਸ਼ਾਹ ਦੇ ਪਾਤਸ਼ਾਹ ਜੀ, ਆਪ ਦੇ ਹੁਕਮਾਂ ਅਨੁਸਾਰ ਆਪ ਜੀ ਸੰਧਿਆ ਦੇ ਪਾਠ ਕੀਤੇ ਹੈ। ਬਾਣੀ ਦੀ ਆਵਾਜ਼ ਜਿੱਥੇ ਤੱਕ ਧਰਤੀ ਪਵਿੱਤਰ ਕਰਨਾ।
ਅੰਗ ਸੰਗ ਸਹਾਈ ਸੱਚੇ ਪਾਤਸ਼ਾਹ ਦੇ ਪਾਤਸ਼ਾਹ ਜੀ। ਆਜ ਦੇ ਸੁਖਮਨ ਸਾਹਿਬ ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ, ਚਾਰ ਪਹਿਰ ਰਾਤਾਂ ਹੀ ਸੁੱਖਾਂ ਦਾ ਬਤੀਤ ਹੋਏ। ਸੱਚੇ ਪਾਤਸ਼ਾਹ ਦੇ ਪਾਤਸ਼ਾਹ ਜੀ, ਅੰਮ੍ਰਿਤ ਵੇਲੇ ਦਾ ਜਗਣਾ ਬਖਸ਼ਿਆ ਗੁਰੂ ਗਰੀਬ ਨਵਾਜ ਜੀ। ਆਪ ਜੀ ਸੱਚੇ ਪਾਤਸ਼ਾਹ ਦੇ ਪਾਤਸ਼ਾਹ ਗੁਰੂ ਘਰ ਦੇ ਪ੍ਰੀਤਵਾਨ ਸਰਦਾਰ ਮੱਖਣ ਸਿੰਘ ਜੀ, ਸੱਚੇ ਪਾਤਸ਼ਾਹ ਦੇ ਪਾਤਸ਼ਾਹ ਉਹਨਾਂ ਦੇ ਪਰਿਵਾਰ ਦੇ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਸੱਜ ਕੇ ਹਾਜ਼ਰ ਨਾਜ਼ਰ ਹੈ। ਆਓ ਲਾਓ ਭੋਗ, ਆਪ ਜੀ ਦਾ ਲੱਗਾ ਹੋਇਆ ਭੋਗ ਸੰਗਤ ਦੇ ਵਰਤੇ ਜੋ ਵੀ ਛਕੇ ਆਪ ਜੀ ਦਾ ਨਾਮ ਚਿੱਤ ਵਾਲਮੀਕ ਵਾਲਮੀਕ ਜਪੇ। ਸੱਚੇ ਪਾਤਸ਼ਾਹ ਦੇ ਪਾਤਸ਼ਾਹ ਜੀ। ਆਪ ਜੀ ਨਗਰ ਖੇੜੇ ਨੂੰ ਚੜ੍ਹਦੀ ਕਲਾ ਬਖਸ਼ਣੀ ਹੈ, ਮਾਲ ਡੰਗਰ ਫਸਲ ਵਾਣੀ ਬਾਲ ਬੱਚੇ ਮਸ਼ੀਨਰੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ, ਆਉਣ ਵਾਲੇ ਭਿਆਨਕ ਸਮੇਂ ਤੋਂ ਹੱਥ ਦੇ ਕੇ ਰੱਖਣਾ। ਸੱਚੇ ਪਾਤਸ਼ਾਹ ਦੇ ਪਾਤਸ਼ਾਹ ਜੀ। ਆਪ ਜੀ ਦੇ ਦਰ ਤੇ ਜੋ ਵੀ ਤਰਫ ਭੇਟ ਚੜ੍ਹਿਆ ਪ੍ਰਵਾਨ ਕਰਨਾ, ਪ੍ਰਵਾਨ ਕਰਨਾ ਸੱਚੇ ਪਾਤਸ਼ਾਹ ਦੇ ਪਾਤਸ਼ਾਹ ਜੀ। ਆਪ ਜੀ ਛੋਟੇ ਛੋਟੇ ਬੱਚਿਆਂ ਨੂੰ ਲਵ ਕੁਸ਼ ਦੀ ਤਰ੍ਹਾਂ ਵਿੱਦਿਆ ਦਾ ਦਾਨ ਗਿਆਨ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਦੇ ਪਾਤਸ਼ਾਹ ਜੀ। ਅੰਗ ਸੰਗ ਸਹਾਈ ਹੋਣਾ, ਧੁਰ ਕੀ ਬਾਣੀ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਦੇ ਹੋਇਆ ਟੇਕਣੀ ਬੇਅੰਤਾਂ ਪ੍ਰਕਾਰਾਂ ਦੇ ਵਾਧੇ ਘਾਟੇ ਲੈਣ ਮਾਤਰਾ ਹੋ ਗਿਆ ਹੋਣੇ ਆਪ ਬਖਸ਼ਣਾ, ਬਖਸ਼ ਕੇ ਸੋਧ ਕੇ ਗੁਰਬਾਣੀ ਆਪ ਜੀ ਖਜ਼ਾਨੇ ਵਿੱਚ ਪਾਉਣੀ ਕਿ ਸੁੱਧ ਸਪਸ਼ਟ ਬਾਣੀ ਪੜ੍ਹ ਸੁਣਨਾ ਬਖਸ਼ਣਾ, ਹਰ ਬੰਦਾ ਨੇ ਫਤਿਹ ਕਰਨੀ। ਪੜ੍ਹੇ ਸੋ ਝਰੇ ਸ਼ਰਨ ਪੈ ਸੋ ਤਰੇ, ਜੋ ਬੋਲੇ ਸੋ ਨਿਰਭੈ। Bhagwaan Valmiki ਮਹਾਰਾਜ। ਵਾਲਮੀਕ ਮਨਾਸੀ ਕੱਢ ਜਮਾ ਕੇ ਫਾਸੀ, ਤੇਰਾ ਦਿੱਤਾ ਖਾਸੀ, ਕਿਆ ਜੋਗੀ ਕਿਆ ਸੰਨਿਆਸੀ। ਸੱਚੇ ਪਾਤਸ਼ਾਹ ਦੇ ਪਾਤਸ਼ਾਹ ਜੀ ਐ ਸੋ ਆਈ ਦੀਆਂ ਅਰਦਾਸਾਂ ਨੂੰ ਸੰਤੋਖ ਦੇ ਅੱਗੇ ਬਖਸ਼ੋ। ਆਈ ਦਰ ਤੇ ਜੋ ਵੀ ਜੀਵ ਆਏ ਖੁਸ਼ੀ ਜਨ ਰਾਜਾ ਨੂੰ ਦੀਆਂ ਮੁਰਾਦਾਂ ਪਾਏ। ਵਾਲਮੀਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਰਭੈ। Bhagwaan Valmiki ਮਹਾਰਾਜ ਕੀ। ਸ਼੍ਰੀ ਸ਼੍ਰੀ ਸੁਰ ਸਤਿਗੁਰੂ ਗਿਆਨਨਾਥ ਮਹਾਰਾਜ ਕੀ। ਤਾਨ ਤਨ ਸੰਤ ਸਤਿਗੁਰੂ ਗੁਰਦੇਵ ਸਿੰਘ ਮਹਾਰਾਜ ਕੀ। ਤਾਨ ਤਨਾਤਨ ਗ੍ਰੰਥ ਰਮਣ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ। Bhagwaan Valmiki ਮਹਾਰਾਜ ਕੀ ਜੈ। ਸਤਨਾਮ ਸ਼੍ਰੀ ਗੁਰੂ ਵਾਲਮੀਕ ਨਿਰੰਕਾਰ ਜੀਓ। ਧੰਨ ਧੰਨ ਸ਼੍ਰੀ ਗੁਰੂ ਰਮਣ ਮਹਾਰਾਜ ਜੀਓ। ਹਰਿ ਓਮ। ਸਤਨਾਮ ਸ਼੍ਰੀ ਗੁਰੂ ਵਾਲਮੀਕ ਨਿਰੰਕਾਰ ਜੀਓ।
ਰਤਨ ਖੰਡਨ ਪਾਠ ਗਿਆਨਾ, ਬੱਗੇ ਹੰਸ ਨੂੰ ਕਾਗ ਬਣਾ ਦਿੰਦਾ। ਮਨ ਮੁਖ ਦਾ ਕੀਤਿਆ ਸੰਗ ਭੋਲੇ, ਸੰਗਤ ਸਾਧ ਦੀ ਕਰੇ ਉਧਾਰ ਹੁੰਦਾ। ਜਿੰਦਾ ਜੀਵ ਨੂੰ ਡੋਲ ਕੁਸੰਗ ਭੋਲੇ। ਰੰਗ ਉਤਰੇ ਨਾ ਪ੍ਰਮਾਤਮਾ ਦਾ, ਜਾਂਦਾ ਲੱਥ ਕੁਸੰਗਣਾ ਰੰਗ ਭੋਲੇ। ਬੁੱਤ ਖਾਕ ਦਾ ਸਾਜਿਆ ਫੁੱਟ ਜਾਣਾ, ਜਿਵੇਂ ਫੁੱਟਦੇ ਕੱਚ ਦੇ ਵਾਂਗ ਭੋਲੇ। ਇੱਕੋ ਰੰਗ ਹੈ ਰੱਬ ਨੂੰ ਢੂੰਡਣੇ ਦਾ, ਇਹੋ ਮਿਲੇ ਨਾ ਵਿੱਚ ਰੰਗ ਭੋਲੇ। ਇੱਕੋ ਰੰਗ ਨਿਰੰਕਾਰ ਨੂੰ ਢੂੰਡ ਲੈਂਦਾ, ਜਮਦੂਤ ਦਾ ਸੰਗ ਕਰੰਗ ਭੋਲੇ। ਫੋਟਕ ਕਰਮ ਸਰੀਰ ਨੂੰ ਗਾਲ ਦਿੰਦੇ, ਫੀਮ ਸੁਲਫਾ ਭੰਗ ਭੋਲੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ, ਲਾਉਣ ਰੋਜ਼ ਸਰੀਰ ਨੂੰ ਜੰਗ ਭੋਲੇ। ਕਿਵੇਂ ਮਿਲੀਦਾ ਉਸ ਪਰਮਾਤਮਾ ਨੂੰ, ਗੁਰੂ ਧਾਰ ਕੇ ਸਿੱਖ ਲੈ ਢੰਗ ਭੋਲੇ। ਬੋੜੀ ਵੈਦ ਸਵੈਦ ਦੀ ਕੱਟ ਦੇ ਨਾਮ, ਲੱਗੇ ਕਾਮ ਕ੍ਰੋਧ ਦੀ ਖੰਗ ਭੋਲੇ। ਪੱਲੇ ਬੰਨਿਆ ਰੱਬ ਦਾ ਨਾਮ ਜਿਨਾ, ਮਨ ਮੁਖ ਆਖਦੇ ਤਿਨਾ ਮਿਲੰਗ ਭੋਲੇ। ਨਾਮ ਰੱਬ ਦਾ ਜਿਨ੍ਹਾਂ ਦੇ ਕੋਲ ਨਹੀਂ, ਉਹ ਹੋਵਦੇ ਨੇ ਵੱਡੇ ਨੰਗ ਭੋਲੇ। ਕਦੇ ਨਹੀਂ ਸਰੀਰ ਦੀ ਗਤ ਹੁੰਦੀ, ਕਿਸੇ ਜੀਵ ਨੂੰ ਕੀਤਿਆ ਤੰਗ ਭੋਲੇ। ਫਿਰੇ ਉੱਡਿਆ ਆਤਮਾ ਦੇ ਲੋਭ ਅੰਦਰ, ਜਿਵੇਂ ਉੱਡਦਾ ਸਿਖਰ ਪਤੰਗ ਭੋਲੇ। ਸੱਚੇ ਗੁਰੂ ਦੇ ਨਾਲ ਅਦੌਤ ਪਾ ਕੇ ਸਿੱਧਾ ਨਰਕ ਨੂੰ ਗਿਆ ਅਰੰਗ ਭੋਲੇ। ਨਾਨਕ ਚੰਦ ਵਰਗੇ ਮਹਾਂਪੁਰਖ ਜਿਹੜੇ, ਸੱਪ ਮਾਰਦੇ ਨੀਤੀਆਂ ਢੰਗ ਭੋਲੇ। ਅਰਜਨ ਗੁਰੂ ਵਰਗੇ ਤਵੇ ਡੋਲਦੇ ਨਾਮ, ਤਬ ਤੇ ਡੋਲਦੇ ਪਵਾਂ ਨਿਸ਼ੰਗ ਭੋਲੇ। ਰੱਬ ਜਾਣ ਕੇ ਗੁਰੂ ਰਵਿਦਾਸ ਆਈ, ਕੰਗਣ ਭੇਟ ਕੀਤਾ ਮਾਈ ਗੰਗ ਭੋਲੇ। ਜਿੰਨੇ ਵਾਰ ਦਿੱਤਾ ਪਰਿਵਾਰ ਸਾਰਾ, ਕਲਾਕਾਰ ਸੀ ਬਹੁਤ ਵਡੰਗ ਭੋਲੇ। ਵਾਲਮੀਕ ਭਗਵੰਤ ਗੁਰਦੇਵ ਜੀਓ, ਭਗਤ ਜਨਾਂ ਦੇ ਪੂਰਦਾ ਮੰਗ ਭੋਲੇ। ਜੋ ਬੋਲੇ ਸੋ ਨਿਰਭੈ। Bhagwaan Valmiki ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਆਤਮ ਗ੍ਰੰਥ ਮਹਾਰਾਜ ਕੀ।